ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਦੇ ਲੁਧਿਆਣਾ ਵਿੱਚ ਸਾਊਂਡ ਐਂਡ ਲਾਈਟ ਸ਼ੋਅ ਕਰਵਾਇਆ ਗਿਆ ਜਿੱਥੇ ਸਾਡੇ ਲੁਧਿਆਣੇ ਦੇ ਸਿਮੇ ਮੰਤਰੀ ਸੰਜੀਵ ਅਰੋੜਾ ਜੀ ਲੁਧਿਆਣੇ ਦੇ ਸਾਰੇ ਐਮ ਐਲ ਏ ਸਾਹਿਬਾਨ ਮੇਅਰ ਸਾਹਿਬ ਔਰ ਡੀ ਸੀ ਸਾਹਿਬਾਨ ਪ੍ਰਸ਼ਾਸਨ ਬਣ ਕੇ ਆ ਸੂਬਾ ਸੰਗਤਾਂ ਨੇ ਜਿਹੜੀ ਆ ਕੇ ਸਾਊਂਡ ਐਂਡ ਲਾਈਟ ਸ਼ੋਅ ਦੇਖਿਆ ਗੁਰੂ ਸਾਹਿਬ ਜੀ ਜੀਵਨੀ ਬਾਰੇ ਪਤਾ ਚੱਲਿਆ ਕਈ ਬਹੁਤ ਇਤਿਹਾਸ ਬਾਰੇ ਜਿਵੇਂ ਅਰੋੜਾ ਜੀ ਨੇ ਦੱਸਿਆ ਕਿ ਕਈ ਇਖਣੇ ਅੱਜ ਦਿਖਾਇਆ ਗਿਆ ਜਿਹਦੇ ਵਿੱਚ ਨਹੀਂ ਸੀ ਨੌਲੇਜ ਦਾ ਰਾਜ ਦੇਖਣ ਤੋਂ ਬਾਅਦ ਸੋਨ ਐਂਡ ਲਾਈਟਸੋ ਦੇ ਵਿੱਚ ਉਹਦੇ ਗੁਰੂ ਸਾਹਿਬ ਦੀ ਜੀਵਨੀ ਬਾਰੇ ਸਾਰੀ ਚੀਜ਼ ਦਾ ਪਤਾ ਚੱਲਿਆ ਸੋ ਸੂਝ ਸੰਤਾਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਤੇ ਤੁਹਾਡਾ ਧੰਨਵਾਦ ਤੁਸੀਂ ਸਾਰੇ ਅੱਜ ਇਸ ਸੋਨ ਐਂਡ ਲਾਈਟਸੋ 'ਚ ਪਹੁੰਚੇ ਸੋ ਬੇਨਤੀ ਹੈ 20 ਤਰੀਕ ਨੂੰ ਫਰੀਦਕੋਟ ਤੋਂ ਨਗਰ ਕੀਰਤਨ ਚੱਲੇਗਾ ਜਿਸ ਜੋ ਕਿ ਵਕ ਵਕ ਸ਼ਰਜ ਹੁੰਦਾ ਹੋਇਆ ਰਾਤ ਨੂੰ ਸ੍ਰੀ ਗੁਰਦੁਆਰਾ ਦੁਖਨਵਾਰਨ ਸਾਹਿਬ ਪਹੁੰਚੇਗਾ ਸੋ ਸਮੂਹ ਸੰਗਤਾਂ ਨੂੰ ਤੇ ਵਿੱਚ ਹਾਜ਼ਰੀ ਲਗਵੋਣੀ 21 ਤਰੀਕ ਨੂੰ ਸਵੇਰੇ ਲੁਧਿਆਣੇ ਤੋਂ ਦੁਖਨਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲਦੇ ਹੋਏ ਫਤਿਹਗੜ੍ਹ ਸਾਹਿਬ ਰਸਤੇ 'ਚ ਦੁਪਹਿਰ ਦੇ ਟਾਈਮ ਤੇ ਸਾਨੀਅਲ ਗੁਰਦੁਆਰਾ ਲਡੂ ਸਾਹਿਬ ਉਹਦੇ ਹੋਏ ਸੋ ਫਤਿਹਗੜ੍ਹ ਸਾਹਿਬ ਪਹੁੰਚਣਗੇ ਫਤਿਹਗੜ੍ਹ ਸਾਹਿਬ ਤੋਂ 22 ਤਰੀਕ ਨੂੰ ਅਨੰਪੁਰ ਸਾਹਿਬ ਸੋ ਸਮੂਹ ਸੰਗਤਾਂ ਨੂੰ ਬੇਨਤੀ ਆ ਨਗਰ ਕੀਰਤਨ ਵਿੱਚ ਵੀ ਹਾਜ਼ਰੀ ਲਗਵੋਣੀ ਤੇ 23 24 25 ਅਨੰਪੁਰ ਸਾਹਿਬ ਵਿਖੇ ਜੋ ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਦਾ ਜਿਹੜਾ ਸ਼ਹਾਦਤ ਵਾਲਾ ਜਿਹੜਾ ਦਿਨ ਮਨਾਏ ਜਾ ਰਹੇ ਆ ਸੋ ਸੂਬਾ ਪੰਜਾਬ ਵਾਸੀਆਂ ਨੂੰ ਸੋ ਲੁਧਿਆਣਾ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ 23 24 25 ਨੂੰ ਅਨੰਦਪੁਰ ਸਾਹਿਬ ਵਿਖੇ ਆ ਰਹੀ ਰਲਵਾਈਏ ਬੱਚਿਆਂ ਦੇ ਸਮੇਤ ਤੇ ਨਗਰ ਕੀਰਤਨ ਜਿਹੜਾ 20 ਤੇ 21 ਤਰੀਕ ਨੂੰ ਜਰੂਰ ਹਾਜ਼ਰ ਹੋਈਏ ਸੋ ਅੱਜ ਤੁਸੀਂ ਸਾਰੇ ਲੁਧਿਆਣਾ ਵਾਸੀ ਇਸ ਸੋਨ ਐਰ ਲਾਈਟ ਸੋ ਪਹੁੰਚੇ ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਡੀਸੀ ਸਾਹਿਬ ਦਾ ਪੂਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਜਿਹੜਾ ਨੇ ਬਹੁਤ ਵਧੀਆ ਉਪਰਾਲਾ ਕੀਤਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਹੈ ਕਿ ਜਿਹੜਾ ਪਹਿਲੀ ਵਾਰੀ ਪੰਜਾਬ ਦੇ ਵਿੱਚ ਇੰਨਾ ਵੱਡਾ ਇਤਿਹਾਸਿਕ ਦਿਨ ਜਿਹੜੇ ਗੁਰੂ ਸਾਹਿਬ ਦੇ ਜਿਹੜੇ 350 ਸਾਲਾ ਮਨਾਇਆ ਜਾ ਰਿਹਾ ਅੱਜ ਤੱਕ ਇੰਨੀ ਉਮਰ ਹੋ ਗਈ ਨਹੀਂ ਸੁਣਿਆ ਤਕਰੀਬਨ 50 ਸਾਲ ਦੇ ਹੋ ਗਏ ਹਨ ਜੋ ਸਿਰਫ ਗੁਰੂ ਸਾਹਿਬਾਂ ਦੀਆਂ ਨਗਰ ਕੀਰਤਨਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਸੁਣਿਆ ਸੀ ਪਰ ਸਰਕਾਰ ਵੱਲੋਂ ਜਿਹੜਾ ਬਹੁਤ ਵੱਡਾ ਉਪਰਾਲਾ ਪੰਜਾਬ ਵਾਸੀਨ ਕੀਤਾ ਜਾ ਰਿਹਾ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਿੱਚ ਤੁਹਾਨੂੰ ਆਖਿਆ ਪਹਿਲਾਂ ਤਾਂ ਜੀ ਮੈਂ ਪੰਜਾਬ ਸਰਕਾਰ ਦਾ ਔਰ ਜਿਹੜੇ ਮੰਤਰੀ ਗੰਨੇ ਦੇ ਵਿੱਚ ਲੱਗੇ ਹੋਏ ਆ ਸਾਡਾ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹਨਾ ਕਿ ਜਿਹੜਾ ਇਹ ਰੋਡ ਸ਼ੋ ਇਹਨਾਂ ਨੇ ਆ ਲਾਈਟ ਐਂਡ ਸਾਊਂਡ ਸ਼ੋ ਬਣਾਇਆ ਹੈ ਕਮਾਲ ਦਾ ਬਣਾਇਆ ਦੇਖੋ ਇਹਦੇ ਨਾਲ ਇਤਿਹਾਸ ਬਾਰੇ ਬੱਚਿਆਂ ਨੂੰ ਵੀ ਪਤਾ ਚੱਲਦਾ ਅੱਜ ਦੇ ਯੂਥ ਨੂੰ ਪਤਾ ਚੱਲਦਾ ਬਜ਼ੁਰਗਾਂ ਨੂੰ ਪਤਾ ਚੱਲਦਾ ਮੈਂ ਜਦੋਂ ਇਹ ਲਾਈਟ ਐਂਡ ਸਾਊਂਡ ਸ਼ੋ ਦੇਖਿਆ ਕਈ ਚੀਜ਼ਾਂ ਦਾ ਇਤਿਹਾਸ ਤਾਂ ਸਾਨੂੰ ਪਤਾ ਹੈ ਪਰ ਕਈ ਚੀਜ਼ਾਂ ਦਾ ਸਾਨੂੰ ਵੀ ਪਹਿਲੀ ਵਾਰੀ ਪਤਾ ਚੱਲਿਆ। ਔਰ ਬਹੁਤ ਹੀ ਚੰਗਾ ਲੱਗਿਆ। ਐਸੇ ਤਰ੍ਹਾਂ ਇਤਿਹਾਸ ਨੂੰ ਗੁਰੂਆਂ ਦੇ ਸਾਡੇ ਗੁਰੂਆਂ ਦੇ ਇਤਿਹਾਸ ਨੂੰ ਉਜਾਗਰ ਅੱਗੇ ਵੀ ਹੋਰ ਕਰਨਾ ਚਾਹੀਦਾ। ਮੈਂ ਮੈਂ ਬਿਲਕੁਲ ਉਹੀ ਕਹਿ ਰਿਹਾ ਜੀ ਸਕੂਲ ਦੇ ਬੱਚੇ ਆਏ ਛੋਟੇ ਬੱਚੇ ਆਏ ਮੈਂ ਛੋਟੇ ਬੱਚੇ ਵੀ ਦੇਖੇ ਬੈਠੇ ਔਰ ਬਹੁਤ ਧਿਆਨ ਨਾਲ ਦੇਖ ਰਹੇ ਸੀਗੇ। ਕਈ ਵਾਰੀ ਬੰਦਾ ਜਦੋਂ ਕੁਝ ਪੜ੍ਹਦਾ ਉਹ ਇੰਨੀ ਚੰਗੀ ਤਰ੍ਹਾਂ ਨਹੀਂ ਦੇਖਦਾ ਪਰ ਆ ਲਾਈਟ ਐਂਡ ਸਾਊਂਡ ਸ਼ੋਅ ਤੁਸੀਂ ਵੀ ਦੇਖਿਆ। ਮੈਂ ਤਾਂ ਇਦਾਂ ਦਾ ਕਦੀ ਪਹਿਲਾਂ ਨਹੀਂ ਦੇਖਿਆ ਬਹੁਤ ਹੀ ਚੰਗਾ ਲੱਗਿਆ ਔਰ ਜਿਹੜੀ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ 25 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਮੈਂ ਤੁਹਾਡੇ ਚੈਨਲਾਂ ਦੇ ਥਰੂ ਸਾਰਿਆਂ ਨੂੰ ਕਹੂੰਗਾ ਜਿੰਨੇ ਵੀ ਜਿੰਨੇ ਵੀ ਪੰਜਾਬ ਦੇ ਵਾਸੀ ਹੈ ਲੁਧਿਆਣੇ ਦੇ ਵਾਸੀ ਹੈ ਕਉ ਤੁਸੀਂ ਲੁਧਿਆਣਾ ਦੇ ਯਾਦਾ ਚੈਨਲ ਹੋ ਵੀ ਸਾਰੇ ਜਰੂਰ ਉਥੇ ਪੁੱਜਣ ਔਰ ਜਿੱਥੇ ਵੀ ਗੁਰੂ ਜੀ ਹੋਣਗੇ ਇੰਨੇ ਸਾਲਾਂ ਬਾਅਦ ਜਿੱਥੇ ਵੀ ਉਹ ਦੇਖਣਗੇ ਉਹਨਾਂ ਨੂੰ ਵੀ ਚੰਗਾ ਲੱਗੇਗਾ ਕਿ ਜਿਹੜਾ ਮੈਂ ਬਲਿਦਾਨ ਦਿੱਤਾ ਸੀ ਲੋਕੀ ਉਹਦੀ ਮੈਨੂੰ ਇੱਜ਼ਤ ਔਰ ਮਾਨ ਦੇ ਰਹੇ ਆ ਸਰਕਾਰ ਵੱਲੋਂ 350 ਸਾਲਾਂ ਸ਼ਹਾਦਤ ਨੂੰ ਯਾਦ ਕਰਦੇ ਹੋਏ ਔਰ ਸਮਰਪਿਤ ਅੱਜ ਇੱਕ ਲਾਈਟ ਐਂਡ ਸਾਊਂਡ ਸ਼ੋਅ ਗੁਰੂ ਸਾਹਿਬ ਜੀ ਦੀ ਜੀਪਲੀ ਦੇ ਉੱਤੇ ਤੇ ਉਹਨਾਂ ਦੀ ਸ਼ਹਾਦਤ ਹੋਈ ਹੈ। ਔਰ ਬੜੀ ਭਾਰੀ ਸੰਖਿਆ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਛੋਟੇ ਬੱਚੇ ਤੋਂ ਲੈ ਕੇ ਉਹਨਾਂ ਦੇ ਮਾਪੇ, ਟੀਚਰਸ, ਪੈਰੈਂਟਸ, ਕਾਲਜਿਸ ਤੋਂ ਵੀ ਬੱਚੇ ਇੱਥੇ ਆਏ ਨੇ ਔਰ ਬੜਾ ਹੀ ਇੱਕ ਅਚਾਬਾ ਮਾਹੌਲ ਇੱਥੇ ਅੱਜ ਦੇਖਣ ਨੂੰ ਮਿਲ ਰਿਹਾ ਹੈ। ਬੱਚੇ ਕਿਤਨੇ ਲੋਕਾਂ ਦਾ ਪ੍ਰਦਰਸ਼ਨ ਕਰ ਰਹੇ। ਟੋਟਲ 20000 ਰਹਿ ਗਏਗਾ। ਕਿਰਾਏ ਕੇ ਲਿਏ ਜੋ ਇਹ ਹੋ ਰਿਹਾ ਹੈ। 1 ਘੰਟੇ ਦੇ ਲੱਗ ਕਿ ਡਿਊਰੇਸ਼ਨ ਦੇ ਵਿੱਚ ਕੀ ਕੀ ਹੈ ਇਸ ਵਿੱਚ ਚੌਪਰੀ ਜਰੂ ਸਾਹਿਬ ਦੇ ਜੀਵਨ ਬਾਰੇ ਉਹਨਾਂ ਦੇ ਸ਼ਹਾਦਤ ਬਾਰੇ ਬਹੁਤ ਸਾਰਾ ਕੁਝ ਇਹਦੇ ਵਿੱਚ ਜਿਨ੍ਹਾਂ ਵਿੱਚੋਂ ਸਾਰੂ ਵੀ ਕੋਈ ਆਰਟਿਸਟ ਹੈ ਪਟਿਆਲਾ ਦੀ ਬਾਰੂ ਆਰਟਿਸਟ ਦੀ ਗੱਲ ਨਹੀਂ ਕਰ ਸਕਦੇ ਆ ਤੇ ਜਿਹੜੇ ਲੋਕਲ ਲੁਧਿਆਣੇ ਤੋਂ ਜਿੰਨੇ ਵੀ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਦੇ ਐਮ.ਐਲ.ਏ. ਸਾਹਿਬਾਨ ਕੋ ਬਾਰੋਂ ਵੀ ਲੋਕ ਆਏ ਨੇ ਔਰ ਐਮ.ਐਲ.ਏ. ਸਾਹਿਬਾਨ ਕੌਂਸਲਰ ਸਾਹਿਬਾਨ ਸਰਪੰਚੀ ਤੋਂ ਸਾਰੇ ਥਾਵਾਂ ਤੋਂ ਲਗਾਣੇ ਔਰ ਆਰਥਿਕਤਾ ਦੀ ਅੱਡ ਅੱਡ ਤਾਂ ਵੀ ਜਿਹੜਾ ਲੋਕ ਕਿਹਤੇ ਲੈ ਕੇ ਨਾ ਆਏ ਗੁਰੂ ਤੇਗ ਬਹਾਦਰ ਮਹਾਰਾਜ ਦੀ ਐਸੀ ਕੁਰਬਾਨੀ ਗੁਰਤੇਗ ਬਹਾਦਰ ਹਿੰਦ ਦੀ ਚਾਦਰ ਹਿੰਦੀ ਚਾਦਰ ਬਣ ਲਈ ਗੁਰਤੇਗ ਬਹਾਦਰ ਜੀ ਨੇ ਬਹੁਤ ਵੱਡਾ ਬਲਿਦਾਨ ਔਰ ਆਪਣੇ ਦੇਸ਼ ਔਰ ਆਪਣੇ ਗਰੀਬ ਗਰੂਬਿਆਂ ਨੂੰ ਹਰ ਨੂੰ ਆਪਣੇ ਪਿੱਛੇ ਹੱਥ ਰੱਖ ਕੇ ਹਰ ਗਰੀਬ ਗਰੂਬੇ ਨੂੰ ਉੱਚਾ ਚੱਕਿਆ ਔਰ ਹਰ ਜ਼ੁਲਮ ਦਾ ਟਾਕਰਾ ਜਿਹੜਾ ਉਹ ਗੁਰਤੇਗ ਬਹਾਦਰ ਮਹਾਰਾਜ ਦੀ ਸੰਦੇਸ਼ ਚੋਂ ਵੀ ਮਿਲਦਾ ਔਰ ਗੁਰਤੇਗ ਬਹਾਦਰ ਹਿੰਦ ਦੀ ਚਾਦਰ ਆਓ ਸਾਰੇ ਆਪਾਂ ਅੱਜ ਦੇ ਦਿਨ ਪ੍ਰੇਰਣਾ ਲੈ ਕੇ ਗੁਰਤੇਗ ਬਹਾਦਰ ਮਹਾਰਾਜ ਦਾ ਅਸ਼ੀਰਵਾਦ ਲੈ ਕੇ ਆਪਣੇ ਪੰਜਾਬ ਆਪਣੇ ਦੇਸ਼ ਆਪਣੇ ਯਾ ਪੂਰੇ ਹਲਕੇ ਦੀ ਸੇਵਾ ਕਰੀਏ ਤਾਂ ਕਿ ਗੁਰੂ ਮਹਾਰਾਜ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ ਇਸੇ ਤਰ੍ਹਾਂ ਹੀ ਸਮਾਜ ਔਰ ਗਰੀਬ ਗੁਰੂਬੇ ਦੀ ਸੇਵਾ ਕਰਦੇ ਰਹੀਏ ਪਹਿਲੀ ਵਾਰੀ ਸਰਕਾਰ ਉਹਨੇ ਅੰਦਾਜ਼ਾ ਪੁਰਾਣਾ ਕੀਤਾ ਦੇਖੋ ਇਹੀ ਤਾਂ ਕੰਮ ਆ ਸਰਕਾਰ ਜੇ ਨੀਅਤ ਤੇ ਨੀਤੀ ਨਾਲ ਕੰਮ ਕਰੇ ਤਾਂ ਸਾਰੇ ਕੰਮ ਚੰਗੇ ਹੀ ਹੁੰਦੇ ਆ ਗੁਰੂ ਮਹਾਰਾਜ ਦੀ ਕਿਰਪਾ ਤੋਂ ਬਿਨਾ ਕਦੇ ਨਹੀਂ ਕੁਝ ਹੋਇਆ ਇਹ ਗੁਰੂ ਮਹਾਰਾਜ ਦੀ ਕਿਰਪਾ ਵਾ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸਰਕਾਰ ਤੇ ਤੇ ਪੰਜਾਬ ਤੇ ਤੇ ਦੇਸ਼ ਤੇ ਆਪਣੀ ਕਿਰਪਾ ਅਗੇ ਰੱਖ ਕੇ ਇਸੇ ਤਰ੍ਹਾਂ ਹੀ ਮੇਲੇ ਲੱਗਦੇ ਰਹਣ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਸੇਵਾ ਕਰਦੇ ਰਹੀਏ